ਭਾਰਤ ਵਿਕਾਸ ਪਰਿਸ਼ਦ ਰਾਜਪੁਰਾ ਵੱਲੋਂ ਪ੍ਰਸ਼ਨ ਮੰਚ ਪ੍ਰਤੀਯੋਗੀ ਦਾ ਭਾਰਤ ਕੋ ਜਾਨੋ ਪ੍ਰੋਗਰਾਮ ਕਰਵਾਇਆ ਗਿਆ। ਭਾਰਤ ਵਿਕਾਸ ਪਰਿਸ਼ਦ ਰਾਜਪੁਰਾ ਵੱਲੋਂ ਪ੍ਰਸ਼ਨ ਮੰਚ ਪ੍ਰਤੀਯੋਗੀ ਦਾ ਭਾਰਤ ਕੋ ਜਾਨੋ ਤਹਿਤ ਅੱਜ ਪ੍ਰਧਾਨ ਸੁਰਿੰਦਰ ਸੇਠੀ ਦੀ ਅਗਵਾਈ ਵਿੱਚ ਰਾਜਪੁਰਾ ਦੇ ਭਾਰਤ ਵਿਕਾਸ ਪਰਿਸ਼ਦ ਭਵਨ ਦੇ ਵਿੱਚ ਕਰਵਾਇਆ ਗਿਆ। ਇਸ ਪ੍ਰਤੀਯੋਗੀ ਦੇ ਵਿੱਚ ਮੁੱਖ ਮਹਿਮਾਨ ਵਜੋਂ ਸ਼੍ਰੀ ਬਬੇਐਮ ਕਿੰਗਰ ਐਵ ਦੀਕਸ਼ਿਤ ਕਿੰਗਰ ਸਪੁੱਤਰ ਅਜੇ ਕਿੰਗਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਭਾਰਤ ਵਿਕਾਸ ਪਰਿਸ਼ਦ ਰਾਜਪੁਰਾ ਦੇ ਪ੍ਰਧਾਨ ਸੁਰਿੰਦਰ ਸੇਠੀ ਨੇ ਦੱਸਿਆ ਕਿ ਇਹ ਪ੍ਰਤੀਯੋਗਤਾ ਵਿੱਚ ਕਈ ਸਕੂਲਾਂ ਦੇ ਵਿਦਿਆਰਥੀਆਂ ਨੇ ਹਿੱਸਾ ਲਿਆ, ਜਿਸ ਵਿੱਚ scholars public school, KK school, ਜਨਤਾ ਸਕੂਲ, SD public school, CM school ਸਮੇਤ ਏਸੀ ਪਬਲਿਕ ਸਕੂਲ, ਕੁੱਲ ਨੌ ਸਕੂਲਾਂ ਦੇ ਬੱਚਿਆਂ ਨੇ ਇਸ ਵਿੱਚ ਹਿੱਸਾ ਲਿਆ, ਜਿਸ ਵਿੱਚ ਸਕਾਲਰਸ ਪਬਲਿਕ ਸਕੂਲ ਦੀ ਜੂਨੀਅਰ ਅਤੇ ਸੀਨੀਅਰ ਬੱਚਿਆਂ ਦੀ ਟੀਮ ਨੇ ਪਹਿਲਾ ਸਥਾਨ ਪ੍ਰਾਪਤ ਕਰਕੇ ਵਿਜੇਤਾ ਟੀਮ ਬਣੀ। ਇਸ ਮੌਕੇ ਚੇਅਰਮੈਨ ਡਾਕਟਰ ਸੰਜੀਵ ਚੌਧਰੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਭਾਰਤ ਵਿਕਾਸ ਪਰਿਸ਼ਦ ਵੱਲੋਂ ਹਰ ਸਾਲ ਇਹ ਪ੍ਰੋਗਰਾਮ ਕਰਵਾਇਆ ਜਾਂਦਾ ਹੈ, ਜਿਸ ਦੇ ਵਿੱਚ ਵੱਖ-ਵੱਖ ਸਕੂਲਾਂ ਦੇ ਬੱਚੇ ਹਿੱਸਾ ਲੈ ਕੇ ਆਪਣੇ ਸਕੂਲ ਦਾ ਅਤੇ ਆਪਣੇ ਸ਼ਹਿਰ ਦਾ ਨਾਮ ਰੌਸ਼ਨ ਕਰਦੇ। ਉਨ੍ਹਾਂ ਕਿਹਾ ਕਿ ਅੱਜ ਜਿਸ ਸਕੂਲ ਦੇ ਬੱਚੇ ਵਿਜੇਤਾ ਬਣੇ ਨੇ, ਉਨ੍ਹਾਂ ਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਟੇਟ ਲੈਵਲ ਤੇ ਵੀ ਪ੍ਰੋਗਰਾਮ ਦੇ ਵਿੱਚ ਲੈ ਕੇ ਜਾਵਾਂਗੇ। ਉਸ ਤੋਂ ਬਾਅਦ ਜੋ ਵੀ ਟੀਮ ਉਸ ਵਿੱਚੋਂ ਵਿਜੇਤਾ ਹੁੰਦੀ ਹੈ, ਉਸ ਨੂੰ ਅੱਗੇ ਫਿਰ ਨੈਸ਼ਨਲ ਲੈਵਲ ਤੇ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਮਿਲਦਾ ਹੈ। ਇਸ ਮੌਕੇ ਭਾਰਤ ਵਿਕਾਸ ਪਰਿਸ਼ਦ ਦੀ ਟੀਮ ਵੱਲੋਂ ਜੇਤੂ ਬੱਚਿਆਂ ਨੂੰ ਮੈਡਲ, ਅਵਾਰਡ ਦੇ ਕੇ ਉਨ੍ਹਾਂ ਨੂੰ ਸਨਮਾਨਿਤ ਕਰ ਉਨ੍ਹਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ। ਇਸ ਮੌਕੇ ਸਕਾਲਰ ਪਬਲਿਕ ਸਕੂਲ ਦੀ ਟੀਚਰ ਨੇ ਦੱਸਿਆ, ਸਾਡੇ ਸਕੂਲ ਦੇ ਚਾਰ ਵਿਦਿਆਰਥੀ ਪਹਿਲਾ ਸਥਾਨ ਲੈ ਕੇ ਜੇਤੂ ਹੋਏ ਹਨ, ਜਿਨ੍ਹਾਂ ਵਿੱਚੋਂ ਜੂਨੀਅਰ ਅਤੇ ਸੀਨੀਅਰ ਟੀਮ ਵਜੋਂ ਵਿਦਿਆਰਥੀਆਂ ਨੇ ਹਿੱਸਾ ਲੈ ਕੇ ਪ੍ਰਥਮ ਪੁਰਸਕਾਰ ਲਿਆ। ਉਨ੍ਹਾਂ ਕਿਹਾ ਕਿ ਇਹ ਬੱਚਿਆਂ ਦੀ ਮਿਹਨਤ ਦਾ ਨਤੀਜਾ ਹੈ ਅਤੇ ਭਾਰਤ ਵਿਕਾਸ ਪਰਿਸ਼ਦ ਵੱਲੋਂ ਕਰਵਾਏ ਗਏ ਇਸ ਪ੍ਰਤੀਯੋਗਤਾ ਦੀ ਸ਼ਲਾਘਾ ਕਰਦੇ ਕਿਹਾ ਕਿ ਇਹ ਪ੍ਰਸ਼ਨ ਮੰਚ ਪ੍ਰਤੀਯੋਗਤਾ ਨਾਲ ਬੱਚਿਆਂ ਨੂੰ ਆਪਣੀ ਸੰਸਕ੍ਰਿਤੀ ਦਾ ਗਿਆਨ ਮਿਲਦਾ ਹੈ। ਉਨ੍ਹਾਂ ਕਿਹਾ ਕਿ ਭਾਰਤ ਵਿਕਾਸ ਪਰਿਸ਼ਦ ਵੱਲੋਂ ਹਰ ਸਾਲ ਇਹ ਪ੍ਰਤੀਯੋਗਤਾ ਕਰਵਾਈ ਜਾਂਦੀ ਹੈ ਤੇ ਹਰ ਸਾਲ ਸਾਡੇ ਸਕੂਲ ਦੇ ਬੱਚੇ ਇਸ ਵਿੱਚ ਹਿੱਸਾ ਲੈਂਦੇ ਹਨ। ਇਸ ਮੌਕੇ ਭਾਰਤ ਵਿਕਾਸ ਪਰਿਸ਼ਦ ਦੇ ਵਿੱਤ ਸਕੱਤਰ ਸੁਭਾਸ਼ ਪਾਸੀ, ਸਟੇਟ ਕਨਵੀਨਰ ਵੀਕੇ ਸੇਤੀਆ, ਪ੍ਰੋਜੈਕਟ ਇੰਚਾਰਜ ਡਾਕਟਰ ਐਮਐਲ ਵਰਮਾ, ਸੁਭਾਸ਼ ਪੁਰੀ ਅਤੇ ਬੀਐਸ ਬੋਰਾ, ਸਕੱਤਰ ਕਮਲ ਵਰਮਾ ਸਮੇਤ ਸਾਰੇ ਮੈਂਬਰ ਮੌਜੂਦ ਸਨ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਾਜਪੁਰਾ ਤੋਂ ਰਿਪੋਰਟ।
ਵੀਕੇ ਸੇਤੀਆ।
ਸੇਤੀਆ ਜੀ, ਅੱਜ ਜੋ ਇੱਥੇ ਪ੍ਰੋਗਰਾਮ ਕਰਵਾਇਆ ਗਿਆ ਹੈ, ਕੀ ਕਹਿਣਾ ਚਾਹੋਗੇ ਪ੍ਰੋਗਰਾਮ ਦੇ ਬਾਰੇ?
ਪ੍ਰੋਗਰਾਮ ਭਾਰਤ ਵਿਕਾਸ ਪਰਿਸ਼ਦ ਹਰ ਸਾਲ ਇਹ ਭਾਰਤ ਕੋ ਜਾਨੋ ਪ੍ਰੋਗਰਾਮ ਕਰਾਂਦੀ ਹੈ ਤੇ ਇਹਦੇ 'ਚ ਘੱਟੋ ਘੱਟ 9-10 ਸਕੂਲ ਹੁੰਦੇ ਆ। ਅੱਜ ਵੀ ਨੌ ਸਕੂਲ ਸੀਗੇ, ਜਿਨ੍ਹਾਂ ਵਿੱਚੋਂ ਡਿਫਰੈਂਟ ਬੱਚੇ ਆਏ, ਜਿਵੇਂ ਸਕਾਲਰ ਸਕੂਲ ਦੇ ਬੱਚੇ ਹੈ, ਐਸਡੀ ਸਕੂਲ ਦੇ ਬੱਚੇ ਹੈ, ਕੇਕੇਆਈ ਸਕੂਲ ਹੈ, ਜਨਤਾ ਸਕੂਲ ਹੈ ਤੇ ਏਪੀ ਪਬਲਿਕ ਸਕੂਲ ਹੈ, ਸਾਰਿਆਂ ਦੇ ਬੱਚੇ ਆਏ। ਸਾਰੇ ਮਤਲਬ ਕਿ ਨਾ ਸਾਰਿਆਂ ਨੇ ਪਾਰਟੀਸਪੇਟ ਕੀਤਾ। ਜੂਨੀਅਰ ਟੀਮ ਅਲੱਗ ਸੀ, ਸੀਨੀਅਰ ਟੀਮ ਅਲੱਗ ਸੀ।
ਜਿਹੜੇ ਸਕਾਲਰ ਸਕੂਲ ਦੇ ਬੱਚੇ ਹੈ, ਸਭ ਤੋਂ ਬੈਸਟ ਆਏ ਹੈ। ਉਹਨਾਂ ਦੀ ਪੜ੍ਹਾਈ ਬਹੁਤ ਅੱਛੀ ਹੈ। ਜੋਸ਼ੀ ਸਾਹਿਬ ਨੂੰ ਇਸ ਗੱਲ ਦੀ ਵਧਾਈ ਦਿੰਦੇ ਆ ਵੀ ਉਹਨਾਂ ਨੇ ਮਤਲਬ ਕਹਿੰਦਾ ਕਾਫੀ ਸਕੂਲ ਦੇ ਬੱਚਿਆਂ ਨੂੰ ਕਾਫੀ ਟ੍ਰੇਨਡ ਕੀਤਾ ਹੋਇਆ ਤੇ ਪੜ੍ਹਾਇਆ ਹੈ। ਮੈਂ ਇੱਥੇ ਤਾਂ ਪੂਰਵ ਪ੍ਰਧਾਨ ਰਿਹਾ, ਪਹਿਲੇ ਵੀ ਹਮਾਰੇ ਸਾਡੇ ਵੇਲੇ ਸਕਾਲਰ ਸਕੂਲ ਤੇ ਮੁੱਖ ਸਕੂਲ ਫਸਟ ਸੈਕੰਡ ਆਏ ਸੀ।
ਠੀਕ।
ਤੇ ਕਾਫੀ ਮਤਲਬ ਕਿ ਇਹਨਾਂ ਦੇ ਪੜ੍ਹਾਈ ਅੱਛੀ ਹੁੰਦੀ ਹੈ। ਇਸ ਕਰਕੇ ਮਤਲਬ ਕਿ ਨਾ ਇਸ ਤੋਂ ਅੱਗੇ ਨੈਕਸਟ ਪ੍ਰੋਗਰਾਮ ਜਿਹੜੇ ਸਾਡੇ ਹੈ, ਹੋਰ ਵੀ ਇਸ ਤੋਂ ਅੱਛੇ ਅੱਛੇ ਹੋਣਗੇ। ਇਸੇ ਸਮੂਹ ਗਾਨ ਸਾਡਾ ਹੋ ਗਿਆ ਤੇ ਬਾਕੀ ਮੈਡੀਕਲ ਕੈਂਪ ਵਗੈਰਾ ਲੱਗਦੇ ਆ, ਦੂਸਰੇ ਲੱਗਦੇ ਆ, ਇਹ ਸਾਰੇ ਮਤਲਬ ਕਿ ਨਾ ਹਰ ਸਾਲ ਕਰਾਏ ਜਾਂਦੇ।
ਠੀਕ ਹੈ।
ਹਾਂ, ਅਤੇ ਰਾਜਪੁਰੇ ਦੀ ਜਨਤਾ ਇਸ ਤੋਂ ਬੜੀ ਖੁਸ਼ ਹੈ ਤੇ ਲੋਕਾਂ ਦੇ ਸਹਿਯੋਗ ਵੀ ਹੋ ਰਿਹਾ।
ਠੀਕ ਹੈ ਜੀ।
कमल वर्मा।
ਵਰਮਾ ਜੀ, ਕੀ ਕਹਿਣਾ ਚਾਹੋਗੇ?
भारत विकास परिषद की तरफ से ये प्रश्न मंच प्रतियोगिता के रूप में भारत को जानो जो हम ये प्रोग्राम करवाते हैं, वो इसलिए होता है कि विद्यार्थियों की में उनकी बौद्धिक विकास, सामाजिक विकास, धार्मिक विकास और सामान्य ज्ञान के प्रति उसकी रुचि को बढ़ाना होता है। मैं सोचता हूँ कि अगर हम स्कूल में इस बुक को, जिसका नाम भी भारत को जानो है, जिसमें से बच्चे ने अभी याद करके आए हैं, अगर ये पुस्तक सिलेबस में भी लगा दी जाए तो मैं समझता हूँ ये हर एज के लिए पुस्तक बहुत अच्छी है, ज्ञान के लिए भी और अपने पढ़ाई के इसमें भी। तो आज बच्चों के सारे ये उत्सुकता देख करके हमें लगा कि वास्तव में बच्चों को सिर्फ समय की कमी है, अदरवाइज बच्चे बहुत ज़्यादा याद करके आते हैं, क्योंकि बच्चों के अंदर जो तीव्रता होती है, बच्चों के अंदर जो उत्सुकता होती है, वो यहीं से पता लगती है, इस प्रतियोगिता के ज़रिए से। आज जितने भी टीचर सारे आए, सारे बधाई के पात्र हैं जिन्होंने अपने अपने स्कूल में सभी को ये सिखाया। और मैं उम्मीद करता हूँ कि भविष्य में भी इस प्रोग्राम को और ज़्यादा अच्छा बनाने के लिए और ज़्यादा विद्यार्थी यहाँ पर भाग लिया करेंगे।
ਠੀਕ ਹੈ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜੋ ਭਾਰਤ ਵਿਕਾਸ ਪਰਿਸ਼ਦ ਵੱਲੋਂ ਜਿਹੜਾ ਪ੍ਰੋਗਰਾਮ ਕਰਾਇਆ ਗਿਆ, ਜਿਸ ਬੱਚਿਆਂ ਨੇ ਪਾਰਟਿਸਿਪੇਟ ਕੀਤਾ?
ਮੈਂ ਹੈਰੀ ਜੀ ਇਹ ਕਹਿਣਾ ਚਾਹੂੰਗਾ ਕਿ ਅੱਜ ਦੁਬਾਰਾ ਭਾਰਤ ਵਿਕਾਸ ਪਰਿਸ਼ਦ ਰਾਜਪੁਰਾ ਦੁਆਰਾ ਪ੍ਰਸ਼ਨ ਮੰਚ ਪ੍ਰਤੀਯੋਗਿਤਾ ਭਾਰਤ ਕੋ ਜਾਨੋ ਕੇ ਅੰਤਰਗਤ ਜਿਹੜਾ ਸਾਡੇ ਸੁਰਿੰਦਰ ਸੇਠੀ ਜੀ ਨੇ ਅੱਜ ਇਹ ਕਰਾਇਆ ਹੈ ਕੁਇਜ਼ ਜਿਹੜਾ ਪ੍ਰੋਗਰਾਮ ਹੈਗਾ, ਬਹੁਤ ਹੀ ਵਧੀਆ ਤੇ ਬਹੁਤ ਹੀ ਸੁਚਾਰੂ ਰੂਪ ਨਾਲ ਕਰਾਇਆ ਹੈ। ਇਹਦੇ ਵਿੱਚ ਜਿਹੜਾ ਤਕਰੀਬਨ 7 ਤੇ 8 ਜਿਹੜੇ ਸਕੂਲ ਸੀਗੇ ਪ੍ਰਤੀਯੋਗਿਤਾ ਵਿੱਚ ਸੀਗੇ, ਜਿਨ੍ਹਾਂ ਨੇ ਕੰਪੀਟੀਸ਼ਨ ਵਿੱਚ ਆਏ ਆ ਇੱਥੇ, ਔਰ ਬਹੁਤ ਹੀ ਇੰਟੈਲੀਜੈਂਟ ਬੱਚੇ ਸੀਗੇ। ਔਰ ਮੈਂ ਉਹਨਾਂ ਵਿੱਚੋਂ ਸਭ ਤੋਂ ਨੰਬਰ 1 ਤੇ ਜਿਹੜਾ ਆਇਆ ਹੈਗਾ, ਉਹ ਸਕਾਲਰ ਹੋਮ ਸਕੂਲ, ਜਿਹੜੇ ਉਹਨਾਂ ਦੇ ਬੱਚੇ junior wing and senior wing ਦੋਨਾਂ ਦੇ ਬੱਚੇ ਜਿਹੜੇ ਫਸਟ ਆਏ ਹੈ, ਅਸੀਂ ਉਹਨਾਂ ਨੂੰ ਮੈਡਲ ਦਿੱਤੇ ਹੈ, ਅਵਾਰਡ ਦਿੱਤਾ ਹੈ ਔਰ ਉਹਨਾਂ ਨੂੰ ਪਿਆਰ ਦਿੱਤਾ ਹੈ।
ਕਿਉਂਕਿ ਸਾਡੇ ਸੁਰਿੰਦਰ ਸੇਠੀ ਸਾਹਿਬ ਰੈਗੂਲਰ ਜਿਹੜੇ ਹੈਗੇ ਆ, ਜਿਹੜੇ ਪ੍ਰਧਾਨ ਹੈ ਭਾਰਤ ਵਿਕਾਸ ਪਰਿਸ਼ਦ ਦੇ, ਮੈਂ ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਇਹ ਜਿਹੇ ਕਰਮਠ ਸਾਡੇ ਪ੍ਰਧਾਨ ਹੈ ਕਿ ਤੁਸੀਂ ਦੇਖ ਰਹੇ ਹੋ। ਸਾਰੇ ਪੂਰੇ ਰਾਜਪੁਰੇ ਵਾਲੇ ਵਾਸੀਆਂ ਨੂੰ ਮੈਂ ਮੁਬਾਰਕਾਂ ਦੇਣਾ ਚਾਹੁੰਦਾ ਕਿ ਹੁਣੀ 2 ਦਿਨ ਪਹਿਲੇ ਹੀ ਕੈਂਪ ਲਾਇਆ ਹੈ, ਉਸ ਤੋਂ ਬਾਅਦ ਅੱਜ ਬੁੱਧਵਾਰ ਹੈ, 3 ਦਿਨ ਬਾਅਦ ਹੀ ਇਹ ਜਿਹੜਾ ਪ੍ਰੋਗਰਾਮ ਕਰਾਇਆ ਇਹਨਾਂ ਨੇ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਕਹਿਣਾ ਚਾਹੂੰਗਾ ਹੈਰੀ ਜੀ, ਸੰਪਰਕ, ਸਹਿਯੋਗ, ਸੰਸਕਾਰ, ਸੇਵਾ ਔਰ ਸਮਰਪਣ, ਇਹ ਜਿਹੜੇ ਪੰਜ ਮੂਲ ਤੱਤਵ ਹੈ ਨਾ ਜਿਹੜੇ ਇੱਕ ਉਹਦੇ ਵਿੱਚ ਜਿਹੜੇ ਇਹ ਮੁੱਠੀ ਨੂੰ ਬੰਦ ਕਰ ਦਿੰਦੇ ਆ, ਇਹ ਬਹੁਤ ਵੱਡੀ ਸਾਡੀ ਤਾਕਤ ਹੈ। ਇਹਦੇ ਨਾਲ ਹੀ ਸੁਰਿੰਦਰ ਸੇਠੀ ਜੀ ਨੂੰ ਜਿਹੜੀ ਹੈ ਪੂਰੀ ਤਾਕਤ ਮਿਲ ਰਹੀ ਹੈ, ਪੂਰੇ ਰਾਜਪੁਰੇ ਦਾ ਸਹਿਯੋਗ ਮਿਲ ਰਿਹਾ ਹੈ। ਬਹੁਤ ਹੀ ਜਿਹੜੇ ਸਾਡੇ ਦਾਨੀ ਲੋਕ ਵੀ ਹੈਗੇ ਇਹਦੇ ਵਿੱਚ, ਬਹੁਤ ਹੀ ਕਰਮਠ ਨੇਤਾ ਵੀ ਹੈਗੇ ਸਾਡੇ, ਜਿਹੜੇ ਇਹਦੇ ਵਿੱਚ ਆ ਕੇ ਸਾਡੇ ਨਾਲ ਸਹਿਯੋਗ ਕਰ ਰਹੇ ਹੈ, ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜ ਰਹੇ ਹੈ। ਇਸ ਕਰਕੇ ਮੈਂ ਬਹੁਤ ਬਹੁਤ ਧੰਨਵਾਦ ਕਰੂੰਗਾ। ਔਰ ਜਿਹੜੇ ਦੋ ਸਕੂਲ ਹੋਰ ਇਹਦੇ ਵਿੱਚ ਫਸਟ, ਸੈਕਿੰਡ ਤੇ ਥਰਡ ਆਏ ਹੈ, ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਰ ਜਿਹੜਾ ਸਕਾਲਰ ਹੋਮ ਹੈ, ਉਹਨਾਂ ਦੇ ਸਾਡੇ ਜਿਹੜੇ ਸਕੂਲ ਦੇ ਪ੍ਰਿੰਸੀਪਲ ਤੇ ਉਹ ਜਿਹੜੇ ਓਨਰ ਹੈਗੇ ਹੈ ਜੋਸ਼ੀ ਸਾਹਿਬ, ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਦੇਵਾਂਗਾ ਕਿ ਜੋਸ਼ੀ ਸਾਹਿਬ ਨੇ ਜਿਹੜੀ ਇਹਦੇ ਬੱਚਿਆਂ ਨੂੰ ਜਿਹੜੀ ਸਿੱਖਿਆ ਦੇ ਰਹੇ ਹੈ, ਇੱਥੋਂ ਪਤਾ ਲੱਗਦਾ ਹੈ ਕਿ ਉਹਨਾਂ ਦਾ ਸਕੂਲ ਕਿੰਨਾ ਕਾਮਯਾਬ ਹੈ ਤੇ ਕਿੰਨਾ ਉੱਥੇ ਪੜ੍ਹਾਈ ਕਰਾਈ ਜਾਂਦੀ ਹੈ। ਇਹਦੀ ਨੌਲੇਜ ਤੋਂ ਹੀ ਬੱਚਿਆਂ ਦਾ ਪਤਾ ਲੱਗ ਜਾਂਦਾ ਹੈ ਕਿ ਉਹ ਸਕਾਲਰ ਦੀ ਪਪੂਲੈਰਿਟੀ ਕਿੰਨੀ ਹੋ ਰਹੀ ਹੈ। ਤਾਂ ਇਸ ਕਰਕੇ ਮੈਂ ਸਾਡੇ ਸਾਰੇ ਪੂਰੇ ਭਾਰਤ ਵਿਕਾਸ ਪਰਿਸ਼ਦ ਦੇ ਜਿੰਨੇ ਮੈਂਬਰ ਹੈ ਟੋਟਲ, ਉਹ ਇੱਥੇ ਮੌਜੂਦ ਹੈ ਔਰ ਇਹਦੇ ਨਾਲ ਸਾਡੇ ਕੋਆਰਡੀਨੇਟਰ ਹੈ ਜਿਹੜੇ ਸਟੇਟ ਲੈਵਲ ਦੇ ਸੇਤਿਆ ਸਾਹਿਬ, ਉਹ ਵੀ ਇੱਥੇ ਮੌਜੂਦ ਹੈ, ਕਿਉਂਕਿ ਇਹਨਾਂ ਦੀ ਦੇਖ ਰੇਖ 'ਚ ਇਹ ਹੁੰਦਾ ਹੈ, ਕਿਉਂਕਿ ਇਹ ਸਟੇਟ ਲੀਡਰ ਹੈਗੇ ਹੈ, ਸਟੇਟ ਸਾਡੇ ਮੈਂਬਰ ਹੈਗੇ ਹੈ। ਤਾਂ ਇਸ ਕਰਕੇ ਮੈਂ ਦੁਬਾਰਾ ਇੱਕ ਵਾਰੀ ਸੇਠੀ ਸਾਹਿਬ ਨੂੰ ਫਿਰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ। ਇਸ ਕਰਕੇ ਬਹੁਤ ਬਹੁਤ ਧੰਨਵਾਦ।
ਸੇਠੀ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਪ੍ਰੋਗਰਾਮ ਕਰਵਾਇਆ ਗਿਆ ਤੇ ਬਹੁਤ ਵਧੀਆ ਤਰੀਕੇ ਨਾਲ ਪ੍ਰੋਗਰਾਮ ਅੱਜ ਹੋਇਆ?
ਇਹ ਭਾਰਤ ਵਿਕਾਸ ਪਰਿਸ਼ਦ ਵੱਲੋਂ ਭਾਰਤ ਕੋ ਜਾਨੋ ਪ੍ਰੋਗਰਾਮ ਕਰਾਇਆ ਗਿਆ ਹੈ। ਇਹ ਹਰ ਸਾਲ ਕਰਾਇਆ ਜਾਂਦਾ ਹੈ ਇਹ ਪ੍ਰੋਗਰਾਮ। ਇਹ ਬੱਚਿਆਂ ਦਾ ਪ੍ਰੋਗਰਾਮ ਹੈ। ਬੱਚਿਆਂ ਦੀ ਨੌਲੇਜ ਵਧਾਉਣ ਵਾਸਤੇ ਇਹ ਸਾਰਾ ਕੰਮ ਭਾਰਤ ਵਿਕਾਸ ਪਰਿਸ਼ਦ ਕਰਦੀ ਹੈ ਤੇ ਹਰ ਸਾਲ ਇਹ ਪ੍ਰੋਗਰਾਮ ਹੁੰਦਾ ਹੈ।
ਕਿਹੜੇ ਕਿਹੜੇ ਸਕੂਲ 'ਚ ਇਸ ਹਿੱਸਾ ਲੈਂਦੇ ਨੇ?
ਇਹ ਸਕਾਲਰ ਪਬਲਿਕ ਸਕੂਲ ਹੈ, ਉਸ ਤੋਂ ਬਾਅਦ KKI school ਹੈ, ਜਨਤਾ ਸਕੂਲ ਹੈ, SD public ਹੈ, SD senior ਹੈ, CM school ਹੈ। ਮਤਲਬ ਕਿ ਨੌ ਸਕੂਲ ਜਿਹੜਾ ਪਾਰਟਿਸਿਪੇਟ ਕੀਤਾ ਹੈ ਇਹਨਾਂ ਨੇ।
ਤੇ ਅੱਜ ਕਿਹੜੇ ਸਕੂਲ ਜਿਹੜੇ ਦੇ ਬੱਚੇ ਨੇ ਵਿਜੇਤਾ ਗਏ ਨੇ ਇੱਥੋਂ?
ਅੱਜ ਸਕਾਲਰ ਪਬਲਿਕ ਸਕੂਲ ਦੀ ਵਿਜੇਤਾ ਟੀਮ ਫਸਟ ਆਈ ਹੈ ਤੇ ਉਹਨਾਂ ਦੇ ਬੱਚੇ ਬਹੁਤ ਮਿਹਨਤੀ ਸੀ। ਅਸੀਂ ਵੀ ਦੇਖ ਰਹੇ ਹਾਂ ਕਿ ਜੋਸ਼ੀ ਸਾਹਿਬ ਨੂੰ ਵੀ ਵਧਾਈ ਦੇ ਰਹੇ ਹਾਂ ਤੁਹਾਡੇ ਥਰੂ ਤੇ ਉਹਨਾਂ ਦੇ ਬੱਚੇ ਬਹੁਤ ਇੰਟੈਲੀਜੈਂਟ ਸੀ, ਫਸਟ ਆਈ ਹੈ ਟੀਮ, ਜੂਨੀਅਰ ਵਿੱਚੋਂ ਵੀ ਤੇ ਸੀਨੀਅਰ ਵਿੱਚੋਂ ਵੀ ਫਸਟ ਆਈ ਹੈ।
ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਹੜਾ ਸੇਵਾ ਦਾ ਕੰਮ ਤੁਹਾਡੀ ਸੰਸਥਾ ਵੱਲੋਂ ਲਗਾਤਾਰ ਕਰਿਆ ਜਾਂਦਾ ਹੈ?
ਦੇਖੋ ਜੀ, ਸਾਡੀ ਸੇਵਾ ਕਰਕੇ ਸਾਡੀ ਆਤਮਾ ਖੁਸ਼ ਹੁੰਦੀ ਹੈ। ਸਾਡੇ ਭਾਰਤ ਵਿਕਾਸ ਪਰਿਸ਼ਦ ਦੇ ਜਿਹੜੇ ਮੈਂਬਰ ਹੈ, ਉਹ ਬੜੇ ਦਿਲ ਨਾਲ ਕੰਮ ਕਰ ਰਹੇ ਇਸ ਟਾਈਮ, ਚਾਹੇ ਚੌਧਰੀ ਸਾਹਿਬ ਹੈ, ਸੇਤੀਆ ਸਾਹਿਬ ਹੈ, ਦੱਤ ਸਾਹਿਬ ਹੈ, ਵਰਮਾ ਜੀ ਹੈ, ਸੇਤੀਆ ਸਾਹਿਬ, ਸਾਰੇ ਮਤਲਬ ਕਿ ਸੁਭਾਸ਼ ਜੀ ਹੈ, ਬੋਰਾ ਸਾਹਿਬ ਹੈ, ਸਾਰੇ ਮਿਲ ਕੇ ਕੰਮ ਕਰ ਰਹੇ ਹੈ। ਉਹ ਕਹਿੰਦੇ ਇੱਕ ਵਾਰੀ ਭਾਰਤ ਵਿਕਾਸ ਪਰਿਸ਼ਦ ਦਾ ਨਾਂ ਹਰ ਘਰ 'ਚ ਕਰਨਾ ਆਪਾਂ, ਇਹ ਸਾਰੇ ਦੀ ਸੋਚ ਹੈ।
ਕੀ ਕੀ ਆਪਣੇ ਸੰਸਥਾ ਵੱਲੋਂ ਜਿਹੜੇ ਹੈ ਯੋਗਦਾਨ ਪਾਇਆ ਜਾਂਦਾ ਹੈ, ਲੋਕਾਂ ਦੀ ਸੇਵਾਵਾਂ ਕੀਤੀ ਜਾਂਦੀਆਂ?
ਇਹ ਸਾਰਾ ਨਾ ਸਹਿਯੋਗ ਪਬਲਿਕ ਦਿੰਦੀ ਹੈ, ਪਬਲਿਕ ਸਹਿਯੋਗ ਦਿੰਦੀ ਹੈ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਸਾਰਾ ਕੰਮ ਚੱਲ ਰਿਹਾ। ਇਹ ਸਹਿਯੋਗ ਨਾਲ ਹੀ ਅੱਗੇ ਅਸੀਂ ਵੱਧ ਰਹੇ ਹਾਂ ਭਾਰਤ ਵਿਕਾਸ ਪਰਿਸ਼ਦ ਦੇ। ਹੋਰ ਵੀ ਸਾਡੇ ਪ੍ਰੋਗਰਾਮ ਆਉਣਗੇ, ਤੁਹਾਨੂੰ ਅਸੀਂ ਇਤਲਾਹ ਦੇਵਾਂਗੇ ਪਹਿਲਾਂ ਹੀ।
ठीक है। मैम, जो आज भारत विकास परिषद की तरफ से जो भारत को जानो प्रोग्राम करवाया गया है, इसमें जो आज पार्टिसिपेट किया गया, किस स्कूल की तरफ से किया गया और क्या इनको प्राइज़ मिला है?
सर, हम स्कॉलर्स पब्लिक स्कूल राजपुरा से ये चार बच्चे हैं। दो टीम्स थी, एक जूनियर और एक सीनियर। तो बहुत अच्छा कंपटीशन इन्होंने करवाया और हमारे बच्चों ने दोनों ने प्रथम पुरस्कार लिया। ये सब बच्चों की खूब मेहनत है और भारत विकास परिषद की तरफ से एक ऐसा प्रश्न मंच प्रतियोगिता है जिससे बच्चों को अपनी संस्कृति का ज्ञान मिलता है।
ये पहली बार भी करवाया गया, इससे पहले भी बच्चे स्कूल
सर, हर साल होता है और हमारे स्कूल के बच्चे हर साल इसमें भाग लेते हैं।
ये प्रश्न की होती है जो प्रश्न
हाँ जी, हाँ जी, हाँ जी। बच्चों को किताब दी जाती है, बच्चे उसमें से याद करते हैं, उसमें से प्रश्न पूछे जाते हैं और जिसके उत्तर सही हैं वो।
ठीक है। क्या नाम है आपका?
हेजल।
आपने पार्टिसिपेट किया है यहाँ पे?
हाँ जी।
क्या कहना चाहोगे, आपने पार्टिसिपेट किया और आपको जो मोमेंटो मिला है, रिस्पेक्ट मिली है?
बहुत अच्छी है ये और मेहनत तो थी पर प्राइज़ बहुत अच्छा लगा।
जो यहाँ करवाया जाता है प्रोग्राम, हर बार आओगे आप प्रोग्राम में, विन होके जाओगे यहाँ से?
हाँ।
नाम है आपका?
मेरा नाम सुखमन कौर।
जो आपने आज पार्टिसिपेट किया, क्या कहना चाहोगे?
मैं कहना चाहूँगी कि ये बहुत अच्छी है, इससे मुझे बहुत नॉलेज मिली है जो मुझे आज तक पता भी नहीं थी और मेरे को इतनी खुशी हो रही है कि मैं फर्स्ट आई हूँ।
Thanks करना चाहोगे इनको जिन्होंने फंक्शन करवाया है? और नेक्स्ट ईयर जो है दोबारा जो फंक्शन होगा, दोबारा आओगे आप?
जितनी बार मिलेगा मौका उतनी बार आऊँगी।
और मैं ये कहना चाहती हूँ कि overall it was a great experience and it is a nice platform to increase your knowledge. और आज हमें स्पोर्ट्समैनशिप और हार्डवर्क की वैल्यूज़ भी सीखने को मिली हैं और जितनी बार मुझे अपॉर्चुनिटी मिलती है तो मैं यहाँ आने की कोशिश करूँगी। Thank
और स्टूडेंट्स को क्या कहना चाहोगे, जो और स्टूडेंट्स भी हैं उनको भी यहाँ पे आना चाहिए?
जी, मैं रेकमेंड करूँगी कि इनको आना चाहिए और कुछ सीखने को ही मिलता है।
ठीक है।
नाम सागरप्रीत कौर है और मैं आज ये कहना चाहती हूँ कि ये सिर्फ एक कंपटीशन नहीं था कि यहाँ पे प्राइज़ मिलेंगे एंड ऑल that stuff. यहाँ से हमें बहुत कुछ सीखने को भी मिलता है। ये हमारा इंडिया, इसके बारे में इस कंपटीशन ने हमें बहुत अवेयर किया है कि इंडिया में हमारे आसपास क्या है, इसका कल्चर क्या है, इसकी हिस्ट्री क्या है। So I would recommend others to participate in it.
Experience कैसा रहा?
बहुत अच्छा।